ਹਾਂਜੀ ਬਾਈ ਮਿੱਤਰੋ, ਖੋਲ੍ਹਦੇ ਆ ਜੀ ਜਿੰਦਾ ਸਭ ਤੋਂ ਪਹਿਲਾਂ। ਤੇ ਬਾਬੇ ਜਿੰਦਾ ਦੇ ਆਏ ਖੋਲ੍ਹ ਤੇ ਚੈੱਕ ਕਰਦੇ ਆ ਕਬੂਤਰ। ਇਹ ਦੋ ਬੱਚੇ ਛਤਰੀਆਂ ਤੇ ਬਿਠਾਣੇ ਵਾਲੇ, ਤੇ ਇਹ ਬੈਠੇ ਆ ਆਪਣੇ, ਤੇ ਇੱਧਰ ਇਹ ਬੈਠੇ ਆ। ਤੇ ਇਹਨਾਂ ਨੂੰ ਬਿਠਾਉਂਦੇ ਆ ਛਤਰੀਆਂ ਤੇ, ਤੇ ਆਪਾਂ ਚੱਲਦੇ ਆ ਫਿਰ ਉੱਪਰ। ਹਾਂਜੀ ਬਾਈ ਮਿੱਤਰੋ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਨਵੇਂ vlog ਦੇ ਵਿੱਚ। ਤੇ vlog ਅੱਜ ਬਹੁਤ ਦਿਨਾਂ ਬਾਅਦ ਬਣਾਉਣ ਲੱਗੇ ਆ। ਤੇ ਪਹਿਲਾਂ ਤਾਂ ਇਹ ਬੱਚੇ ਚੈੱਕ ਕਰੋ। ਇਹ ਆਪਣਾ ਡੱਬਿਆਂ ਦਾ ਭਾਈ ਹੈ, ਜਿਹੜੇ ਆਪਣੇ ਡੱਬੇ ਹੈ ਉਹਨਾਂ ਦਾ ਭਾਈ ਹੈ। ਇਹਦਾ ਭਾਈ ਇੱਕ ਉੱਪਰ ਬੈਠਾ ਹੈ ਟਾਂਕਾ। ਤੇ ਇਹਨਾਂ ਨੂੰ ਬਿਠਾਉਂਦੇ ਆ ਛਤਰੀਆਂ ਤੇ ਦੋਨਾਂ ਨੂੰ। ਲੋ ਜੀ, ਦੋਨੋਂ ਚੱਕ ਲਏ, ਬਿਠਾਉਂਦੇ ਆ ਇਹਨਾਂ ਨੂੰ ਛਤਰੀ ਤੇ। ਇਹ ਛਤਰੀ ਲੱਗੀ ਵੀ ਹੈ। ਤੇ ਲੋ ਬਈ ਮਿੱਤਰੋ, ਛਤਰੀ ਲਾਤੀ ਹੈ ਗੱਬੇ ਤੇ ਇੱਥੇ। ਤੇ ਬਣਾਵਾਂਗੇ ਇਹਨਾਂ ਦੇ ਸਾਈਡਾਂ ਤੇ ਇੱਟਾਂ ਲਾਵਾਂਗੇ। ਇੱਕ ਇਹ ਬਾਲਟੀ ਇੱਧਰ ਖੜ੍ਹੀ ਕਰਨੀ ਹੈ ਤੇ ਇੱਕ ਉਹ ਪਈ ਉੱਥੇ, ਇੱਟਾਂ ਲਾ ਦੇਣੀਆਂ ਤਾਂ ਕਿ ਗਿਰੇ ਨਾ। ਤੇ ਇੱਕ ਛਤਰੀ ਇੱਥੇ ਹੋਏ ਕਰੂਗੀ। ਇੱਕ ਬਾਲਟੀ ਆਪਣੀ ਉੱਪਰ ਪਈ ਹੈ, ਉਹ ਵੀ ਇੱਥੇ ਗੱਬੇ ਲਈ ਚੱਕ ਲੈਣੀ। ਟੋਟਲ ਪੰਜ ਛਤਰੀਆਂ ਹੋ ਜੂਗੀਆਂ ਆਪਣੀਆਂ ਇੱਥੇ ਤੈਅ ਆ। ਤੇ ਬੱਚੇ ਬਿਠਾਤੇ ਆ ਛਤਰੀਆਂ ਤੇ, ਤੇ ਚੱਲਦੇ ਆ ਹੁਣ ਉੱਪਰ। ਤੇ ਲੋ ਬਾਈ ਮਿੱਤਰੋ, ਪਹੁੰਚ ਗਏ ਜੀ ਆਪਾਂ ਉੱਪਰ। ਤੇ ਨੈੱਟ ਆਪਣਾ ਬਹੁਤ ਵਧੀਆ ਲੱਗਿਆ ਵਾ ਇਸ ਵਾਰ, ਪੂਰਾ ਨਜ਼ਾਰਾ ਏ ਨੈੱਟ ਦਾ। ਤੇ ਖੋਲ੍ਹਦੇ ਆ ਸਭ ਤੋਂ ਪਹਿਲਾਂ ਇਹਨਾਂ ਨੂੰ, ਦੋ ਜੋੜੀਆਂ ਨੂੰ। ਤੇ ਇਹ ਵੀ ਅੰਡਿਆਂ ਚੋਂ ਬੱਚੇ ਨਿਕਲਣੇ ਵਾਲੇ ਆ 2 ਦਿਨ ਤੱਕ, ਇੱਕ ਦੋ ਦਿਨ ਤੱਕ ਨਿਕਲ ਜੂਗੇ ਬਸ, ਜ਼ਿਆਦਾ ਨਹੀਂ ਟਾਈਮ ਲੱਗੂਗਾ। ਤੇ ਇਹ ਜੋੜੀ ਦੇ ਆਪਾਂ ਨੇ ਅੰਡੇ ਇਹ ਦੋਨੋਂ ਕਬੂਤਰੀਆਂ ਨੀਚੇ ਰੱਖੇ ਹੋਏ ਆ। ਤੇ ਇਹ ਹੁਣ ਜਿਹੜੇ ਨਵੇਂ ਅੰਡੇ ਧਰੂੰਗੀਆਂ, ਉਹ ਇਹਨਾਂ ਤੋਂ ਪਲਾਵਾਂਗੇ। ਠੀਕ ਹੈ ਜੀ। ਤੇ ਖੋਲ੍ਹਦੇ ਆ ਹੁਣ ਇੱਧਰ ਜਿੰਦਾ। ਲੋ ਬਾਈ ਮਿੱਤਰੋ, ਤੇ ਆਪਾਂ ਨੇ ਇਹ ਜਾਲੀ ਲਾਤੀ ਸੀ ਇਹਦੀ, ਵਧੀਆ ਕ੍ਰੋਸਿੰਗ ਹੈ, ਓਕੇ ਰਿਪੋਰਟ ਆ ਇਹ ਕੰਮ। ਆਂਡਾ ਦਿਆ ਹੋਣਾ, ਆਂਡਾ ਫੁੱਟ ਗਿਆ ਸੀ ਉੱਪਰੋਂ। ਕਬੂਤਰੀ ਐਵੇਂ ਹੀ ਛੱਡੀ, ਬਾਕੀ ਸਾਰੇ ਕਬੂਤਰ ਹੈ ਇਹਦੇ ਵਿੱਚ। ਤੇ ਜਿਹੜਾ ਆਪਾਂ ਨੀਚੇ ਬੱਗਾ ਲਾਲ ਚੀਨਾ ਬੱਚਾ ਦਿਖਾਇਆ ਏ, ਉਹਦਾ ਭਾਈ ਇਹ ਬੈਠਾ ਏ, ਜਿਹਦੇ ਹਲਦੀ ਲਾਈ ਹੋਈ ਹੈ ਟਾਂਕਾ। ਇਹ ਬੈਠਾ ਜਰਦੀ ਕਾਲੀ ਅੱਖ ਦਾ ਏ, ਪੂਰੇ ਚੰਗੇ ਕਬੂਤਰ ਹੈ ਆਪਣੇ ਇਹ। ਤੇ ਲੋ ਬਈ ਮਿੱਤਰੋ, ਇਹ ਬੈਠਾ ਪੰਜ ਬਾਜੀਆਂ ਵਾਲਾ। ਤੇ ਆਣ ਦੋ ਇਹਨਾਂ ਨੂੰ ਵੀ ਬਾਹਰ, ਚੁਗਣ ਦੋ ਦਾਣੇ। ਤੇ ਆਪਾਂ ਨੇ ਪਰ ਪੱਟ ਤੇ ਸੀ ਸਾਰੇ ਜੋੜਿਆਂ ਦੇ ਜਿਹੜੇ ਕੱਟ ਕਰੇ ਹੋਏ ਸੀ। ਹੁਣ ਨੈੱਟ ਲੱਗ ਗਿਆ, ਕੋਈ ਦਿੱਕਤ ਨਹੀਂ ਆਊਗੀ, ਜਾਲ 'ਚ ਐਨ ਫਿਰੀ ਜਾਊਂਗੇ। ਤੇ ਇਹ ਬਾਲਟੀ ਨੀਚੇ ਲੈ ਜਾਂਗੇ। ਇੱਥੇ ਇੱਕ ਛਤਰੀਆਂ ਖੜ੍ਹੀਆਂ ਕਰਨੇ ਨੂੰ ਦੋ ਹੋਰ ਬਣਾ ਦਾਂਗੇ ਜੁਗਾੜ। ਇੱਥੇ ਪਾਵਾਂਗੇ ਇੱਕ ਹੋਰ ਖੁੱਡਾ ਤੇ ਇੱਕ ਛਤਰੀ ਖੜ੍ਹੀ ਕਰਨੇ ਉੱਥੇ ਬਣਾ ਦਾਂਗੇ ਕੋਈ, ਤੇ ਇੱਕ ਇੱਧਰ ਜੇ ਨੂੰ ਬਣਾ ਦਾਂਗੇ।
ਤੇ ਇਹ ਛਤਰੀ ਖੜੀ ਆ ਨੀਲੀ, ਇਹਤੇ ਵੀ ਪੀਲਾ ਕੱਪੜਾ ਚੜਾਵਾਂਗੇ। ਬਾਕੀ ਜੋੜੀਆਂ ਆਪਣੀਆਂ ਦੂਜੇ ਘਰ ਲੱਗੀਆਂ ਹੋਈਆਂ ਦੂਸਰੀ ਸਾਈਡ, ਤੇ ਉੱਧਰੋਂ ਬੱਚੇ ਲਿਆਵਾਂਗੇ, ਇੱਧਰ ਅੜਾਵਾਂਗੇ। ਜੋੜੀਆਂ ਸਾਰੀਆਂ ਉੱਧਰ ਕਰਤੀਆਂ, ਬਸ ਇੱਧਰ ਥੋੜ੍ਹੀਆਂ ਜਿਹੀਆਂ ਹੀ ਰਹਿ ਗਈਆਂ। ਤੇ ਆ ਗਿਆ ਆਪਣਾ ਚੀਨਾ, ਚੀਨਾ ਵੀ ਪੱਟਿਆ ਹੋਇਆ ਆਪਾਂ ਨੇ, ਭਾਦੋਂ ਛੱਡੂਗੇ ਬਾਜੀ ਤੇ। ਉਹ ਪੰਜ ਬਾਜੀਆਂ ਵਾਲਾ ਝਾਖਾ ਵੀ ਪੱਟਿਆ ਹੋਇਆ ਏ, ਉਹ ਵੀ ਛੱਡਾਂਗੇ ਭਾਦੋਂ 'ਚ। ਤੇ ਖਾਣ ਦੋ ਜੀ ਇਹਨਾਂ ਨੂੰ ਦਾਣੇ, ਪਾਣੀ ਪਾ ਦਈਏ। ਤੇ ਲੋ ਬਈ ਮਿੱਤਰੋ, ਪਾਣੀ ਦੇ ਆਏ ਪਾ, ਪੀਣ ਦੋ ਇਹਨਾਂ ਨੂੰ, ਲੈਣ ਦੋ ਨਜ਼ਾਰੇ। ਆਇਓ ਤਾਂ। ਚਲੋ ਜੀ, ਤੇ ਚੱਲਦੇ ਆ ਹੁਣ ਬਸ ਆਪਾਂ ਨੀਚੇ। ਬੱਚੇ ਬਿਠਾਏ ਹੋਏ ਛਤਰੀ ਤੇ। ਹਾਂ, ਤੁਹਾਨੂੰ ਦੱਸਣਾ ਭੁੱਲ ਗਏ, ਦੋ ਬੱਚੇ ਆਪਣੇ ਛੋਟੇ ਛੋਟੇ ਹੋ ਗਏ ਹਲ, 5-6 ਦਿਨ ਦੇ, ਉਹ ਆਪਣੇ ਜੰਗਲੀਆਂ ਨੀਚੇ ਪਲ ਰਹੇ ਆ। ਉਹ ਵੀ ਜਦੋਂ ਬੜੇ ਹੋ ਜਾਣਗੇ ਚੱਕ ਲਾਂਗੇ, ਤੁਹਾਨੂੰ ਦਿਖਾਵਾਂਗੇ। ਜੰਗਲੀਆਂ ਨੀਚੇ ਪਲਵਾਏ ਵੇ ਆ, ਵਧੀਆ ਪਲਦੇ ਆ, ਓਕੇ ਰਿਪੋਰਟ ਹੈ। ਲੋ ਜੀ। ਤੇ ਲੋ ਬਈ ਮਿੱਤਰੋ, ਇਹ ਆਪਣੇ ਜੰਗਲੀਆਂ ਵਾਲੇ ਬੱਚੇ ਇੱਥੇ ਉੱਪਰ ਪਲ ਰਹੇ ਆ ਇੱਥੇ। ਤੇ ਇਹ ਆ ਬੱਚੇ। ਲੋ ਬਈ ਮਿੱਤਰੋ, ਸਰੋਂ ਵੀ ਪਾਣੀ ਸ਼ੁਰੂ ਕਰਤੀ ਆਪਾਂ ਨੇ ਕਬੂਤਰਾਂ ਨੂੰ, ਤਾਂ ਕਿ ਪਰ ਵਧੀਆ ਆਏ ਵੇ ਤੇ ਜੋੜੀਆਂ ਵਾਲੇ ਵਧੀਆ ਹੋ ਜੂਗੇ। ਤੇ ਜੰਗਲੀ ਵਾਲੇ ਬੱਚੇ ਬਸ ਜੰਗਲਾਂ 'ਚ ਜਿਹੜੇ ਬੱਚੇ ਪਲ ਰਹੇ ਆ, ਉਹ ਵੀ ਚੱਕ ਲਾਂਗੇ ਆਪਾਂ ਬਸ 10 ਦਿਨ ਤੱਕ। ਤੇ ਇਹਨਾਂ ਨੂੰ ਖਾਣ ਦੋ ਦਾਣੇ, ਆਪਾਂ ਚੱਲਦੇ ਆਂ ਤੇ ਉੱਪਰੋਂ ਤੁਹਾਨੂੰ ਇੱਕ ਵਾਰ ਮਾਹੌਲ ਦਿਖਾ ਦਈਏ ਬੱਚਿਆਂ ਵਾਲਾ। ਇਹ ਬੈਠੇ ਆ ਜੀ ਬਈ ਮਿੱਤਰੋ, ਕਬੂਤਰਾਂ ਦੀ ਧੁੱਪਾਂ ਸੇਕ ਰਹੇ ਆ, ਉਹ ਬੈਠੀ ਕਬੂਤਰੀ ਉੱਪਰ। ਤੇ ਬਸ ਕਰਦੇ ਆ ਹੁਣ ਇਹਨਾਂ ਨੂੰ ਬੰਦ। ਜਾਲ 'ਚ ਵਾਧੂ ਧੁੱਪ ਧੱਪ ਲੱਗ ਲਈ, ਐਨ ਓਕੇ ਹੋ ਗਿਆ ਕੰਮ। ਤੇ ਲੋ ਬਈ ਮਿੱਤਰੋ, ਕਬੂਤਰੀ ਚਲੇ ਗਈ ਅੰਦਰ ਤੇ ਇਹਨਾਂ ਨੂੰ ਵੀ ਕਰਦੇ ਆ ਬੰਦ। ਤੇ comment ਕਰਕੇ ਵੀਡੀਓ ਤੇ ਚਾਹੇ ਸ਼ਾਰਟ ਪਾਉਂਦੇ ਆ, ਜੇ ਜੋ ਮਰਜ਼ੀ ਵੀਡੀਓ ਲੌਂਗ ਹੁੰਦੀ ਹੈ, comment ਕਰਕੇ ਜਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਤੇ ਇਹਨੂੰ ਵੀ ਕਰਦੇ ਆ ਬੱਚੇ ਨੂੰ। ਆ ਬਿੱਲੀ ਨੇ ਪਾੜ ਤੇ ਸੀ ਪਿੰਜਰੇ 'ਚ, ਪੋਟਾ ਇਹਦਾ ਥੋੜਾ ਜਿਹਾ ਦਸ ਸਾਫ ਹੋ ਰਿਹਾ ਏ। ਡੱਬਿਆਂ ਦਾ ਭਾਈ ਆ ਟਾਂਕਾ ਬੱਚਾ ਆਪਣਾ। ਹਲੋ ਓਏ, ਚੱਲ ਬਸ। ਲੋ ਜੀ, ਚਲੇ ਗਏ ਸਾਰੇ ਅੰਦਰ। ਤੇ ਚੱਲਦੇ ਆ ਹੁਣ, ਇਹਨਾਂ ਨੂੰ ਪਾਵਾਂਗੇ ਸ਼ਾਮ ਸ਼ੂਮ ਨੂੰ ਦਾਣੇ। ਤੇ ਚੱਲਦੇ ਆ ਨੀਚੇ, ਧੁੱਪ ਵਧੀਆ ਐਨ ਪੂਰੀ, ਕਬੂਤਰ ਉੜਨੇ ਵਾਲੇ ਹੈ ਨਹੀਂ ਹੁਣ, ਨਹੀਂ ਤਾਂ ਉੱਪਰ ਬੈਠੇ ਰਹਿਣਾ ਸੀ। ਤੇ ਚੱਲਦੇ ਆ ਹੁਣ ਨੀਚੇ, ਸ਼ਾਮ ਨੂੰ ਪਾਵਾਂਗੇ ਇਹਨਾਂ ਨੂੰ ਦਾਣੇ ਦੂਣੇ।
ਤੇ ਹਾਂਜੀ ਬਾਈ ਮਿੱਤਰੋ, ਹੁਣ ਪਾਉਂਦੇ ਆ ਕਬੂਤਰਾਂ ਨੂੰ ਦਾਣੇ ਆਪਣਿਆਂ ਨੂੰ। ਥੋੜ੍ਹੇ ਬਹੁਤੇ ਤਾਂ ਪਾਤੇ, ਤੇ ਖਾਣ ਦੋ ਇਹਨਾਂ ਨੂੰ ਇਹ ਰੱਜ ਕੇ। ਕਬੂਤਰ ਭੁੱਖੇ ਆ ਪੂਰੇ। ਤੇ ਝੱਕਰੇ ਧੋ ਕੇ ਰੱਖਤੇ ਸਾਹਮਣੇ ਆਪਾਂ ਨੇ। ਦਾਣੇ ਦੂਣੇ ਖਾਣੇ ਬਾਅਦ ਅੱਧਾ ਘੰਟਾ, 15-20 ਮਿੰਟ ਬਾਅਦ ਜਦੋਂ ਦਾਣੇ ਖਾ ਲਏ, ਫਿਰ ਪਾਣੀ ਰੱਖਾਂਗੇ। ਖਾਣ ਦੋ ਇਹਨਾਂ ਨੂੰ, ਦੇਖੋ ਪੂਰੇ ਭੁੱਖੇ ਆ ਕਬੂਤਰ, ਲੈਣ ਦੋ ਨਜ਼ਾਰੇ, ਪੂਰੇ ਓਕੇ ਹੈ। ਤੇ ਇੱਧਰੋਂ ਇਹਨਾਂ ਨੂੰ ਪਾ ਦਿੰਦੇ, ਬਾਕੀ ਜਿਹੜੇ ਰਹਿ ਗਏ ਦਾਣੇ ਉਹ ਖਾਣ ਦੋ ਇਹਨਾਂ ਨੂੰ ਬਸ। ਤੇ ਝੱਕਰੇ ਆਪਾਂ ਰੋਜ਼ ਧੋ ਕੇ ਭਰੀ ਦੇ ਐ, ਦੋ ਟਾਈਮ ਪਾਣੀ ਭਰੀਦਾ ਹੈ, ਸ਼ਾਮ ਨੂੰ ਧੋ ਦਈਦੇ ਐ। ਤੇ ਸਵੇਰੀਓਂ ਹੁਣ ਭਰ ਦਾਂਗੇ ਬਸ ਧੋ ਕੇ, ਤੇ ਸਵੇਰੀਓਂ ਇੱਕ ਵਾਰ ਫੇਰ ਭਰ ਜਾਂਗੇ, ਤੇ ਸ਼ਾਮ ਨੂੰ ਫੇਰ ਧੋ ਦਈਦੇ ਐ, ਧੋ ਕੇ ਫੇਰ ਤਾਜ਼ਾ ਪਾਣੀ ਭਰੀਦਾ ਹੈ ਪੂਰਾ ਐਨ ਤਾਜ਼ਾ ਠੰਡਾ ਪਾਣੀ, ਕਿਉਂਕਿ ਟੈਂਕੀਆਂ ਦਾ ਗਰਮ ਹੋ ਜਾਂਦਾ ਹੈ, ਤਾਂ ਕਰਕੇ ਭਰਦੇ ਨਹੀਂ ਐ। ਬਸ ਹੁਣ ਧੋ ਤੇ ਇਹ ਸੁੱਕ ਗਏ, ਬਸ ਹੁਣ ਭਰ ਦਾਂਗੇ, ਭਰ ਕੇ ਰੱਖਾਂਗੇ ਪਾਣੀ ਇਹਨਾਂ 'ਚ, ਨਾਲੇ ਠੰਡਾ ਰਹਿੰਦਾ ਏ, ਨਾਲੇ ਸੈੱਟ ਰਹਿੰਦੇ ਆ ਕਬੂਤਰ। ਬਸ ਹੁਣ ਅੱਗੇ ਅੱਗੇ ਮੀਂਹ ਪੈਣ ਲੱਗ ਜੂਗੇ, ਲਿਆਵਾਂਗੇ ਹੁਣ ਅੱਜ ਕੱਲ੍ਹ ਵਿੱਚ ਚੂਨਾ, ਕਲੀ ਲਿਆਵਾਂਗੇ ਅਤੇ ਰੇਤਾ, ਦੋਨੋਂ ਚੀਜ਼ਾਂ ਮਿਲਾ ਕੇ ਆਪਸ 'ਚ ਖੁੱਡੇ ਛਾਣਾ ਦੇ ਦਿਆ ਕਰਾਂਗੇ। ਖੁੱਡੇ ਸੁੱਕੇ ਰਹੂੰਗੇ, ਓਕੇ, ਨਾ ਕੋਈ ਬਿਮਾਰੀ ਆਊਗੀ ਨਾ ਕੁਛ। ਕਿਉਂਕਿ ਆਹ ਦਿਨਾਂ ਵਿੱਚ ਬਿਮਾਰੀ ਪੈਣ ਦੇ ਬਹੁਤ ਚਾਂਸ ਵੱਧ ਜਾਂਦੇ ਆ, ਕਿਉਂਕਿ ਨਮੀ ਹੋ ਜਾਂਦੀ ਹੈ, ਸਿੱਲ ਆ ਜਾਂਦੀ ਹੈ, ਬਿਮਾਰੀ ਆਉਂਦੀ ਸਿੱਲ ਤੇ ਉਹ ਹੈ। ਖੁੱਡੇ ਸਾਫ਼ ਰੱਖੋ, ਕੁਛ ਨਹੀਂ ਹੁੰਦਾ। ਤੇ ਬਾਕੀ ਆਪਾਂ ਮੌਕੇ ਹਫ਼ਤੇ ਵਿੱਚ ਇੱਕ ਅੱਧੀ ਵਾਰ ਟਿੱਕਲ ਸਪਰੇਅ ਮਾਰ ਦਿੰਦੇ ਆ ਕੀੜੇ ਮਕੌੜਿਆਂ ਤੇ, ਤੇ ਨਾਲ ਉਹ ਮਾਰ ਦਿੰਦੇ ਆ ਵਿਕਰੋਨ ਐਸ ਦੀ ਸਪਰੇਅ, ਪੂਰੀ ਵਧੀਆ ਰਿਜ਼ਲਟ ਹੈ। ਵਿਕਰੋਨ ਐਸ ਕਬੂਤਰਾਂ ਤੇ ਵੀ ਮਾਰ ਦਿੰਦੇ, ਟਿੱਕਲ ਦਾ ਮਾਰਦੇ ਆ ਜਦੋਂ ਕਬੂਤਰ ਬਾਹਰ ਕੱਢ ਲੈਂਦੇ ਆ, ਵਾਇਰਸ ਆਣੇ ਦਾ ਕੋਈ ਚੱਕਰ ਨਹੀਂ, ਨਾਲੇ ਸਸਤੀ ਹੈ। ਸਾਰਾ ਹੀ 20 ਰੁਪਏ ਦਾ ਪਾਊਚ ਜਿਹਾ ਹੁੰਦਾ ਇਹੋ, ਉਹ ਮਾਰ ਦਈਦੀ ਹੈ ਬਸ ਇੱਕ ਪੁੜੀ ਪਾ ਕੇ ਇੱਕ ਪੰਪ ਜੇ 'ਚ ਮਾਰ ਦਈਦੀ ਹੈ। ਤੇ ਝੱਕਰੇ ਭਰਤੇ, ਬਸ ਰੱਖਾਂਗੇ ਹੁਣ ਪਾਣੀ, ਦਾਣੇ ਦੂਣੇ ਖਾ ਲਵੇ ਕਬੂਤਰ ਐਨ ਰੱਜ ਕੇ, ਫਿਰ ਰੱਖਦੇ ਹਾਂ। ਤੇ ਹੁਣ ਚੱਲਦੇ ਹਾਂ ਬਸ ਆਪਾਂ ਉੱਪਰ ਵਾਲੇ ਕਬੂਤਰਾਂ 'ਚ, ਕਬੂਤਰਾਂ ਨੂੰ ਪਾਉਂਦੇ ਆ ਦਾਣੇ। ਤੇ ਜਿਹੜਾ ਪਾਣੀ ਬਚ ਗਿਆ, ਇਹ ਪਾ ਦਈਏ ਗਮਲੇ 'ਚ। ਬੂਟੇ ਵੀ ਸੁੱਕ ਗਏ, ਇੱਕ ਟਾਹਣੀ ਇਹਦੀ ਵਿਚਾਰੇ ਟੁੱਟ ਗਈ ਸੀ ਹਨੇਰੀ 'ਚ, ਉਹ ਸੁੱਕ ਗਈ ਤੇ ਬਾਕੀ ਹਰਾ ਏ। ਤੇ ਬਾਅਦ ਚੱਲਦੇ ਆ ਹੁਣ ਉੱਪਰ। ਦਾਣੇ ਆਪਣੇ ਕਬੂਤਰਾਂ ਨੇ ਖਾ ਲਏ ਆ ਬੱਚਿਆਂ ਨੇ, ਤੇ ਹੁਣ ਰੱਖ ਦਿੰਦੇ ਆ ਇਹਨਾਂ ਨੂੰ ਪਾਣੀ। ਸਾਰੇ ਦਾਣੇ ਖਾ ਕੇ ਬੈਠ ਗਏ ਆ, ਪਾਣੀ ਦੇਖ ਰਹੇ ਆ। ਤੇ ਉੱਪਰ ਜਾਣ ਤੋਂ ਪਹਿਲਾਂ ਇੱਕ ਵਾਰ ਪਾਣੀ ਰੱਖ ਜਾਂਦੇ ਆ, ਰੱਖ ਦਈਏ ਪਾਣੀ। ਝੱਕਰਾ ਚੱਕ ਲਿਆਈਏ ਪਹਿਲਾਂ ਛੋਟਾ ਇਹ ਵਾਲਾ। ਲੋ ਜੀ, ਲੋ, ਪਾਣੀ ਰੱਖਤੇ ਆਪਾਂ ਨੇ ਇੱਕ ਸਾਈਡ, ਹੁਣ ਦੂਜੀ ਸਾਈਡ ਵੀ ਰੱਖਦੇ ਆਂ। ਤੇ ਲਓ ਜੀ, ਇੱਧਰ ਵੀ ਸਾਰੇ ਕਬੂਤਰ ਇੱਥੇ ਆਏ ਆ ਤੇ ਇੱਧਰ ਵੀ ਪਾਣੀ ਰੱਖ ਦਿੰਦੇ ਆ। ਲਓ ਜੀ, ਰੱਖਤੇ ਆ ਪਾਣੀ, ਪੀਣ ਦੋ ਇਹਨਾਂ ਨੂੰ, ਆ ਗਏ ਸਾਰੇ ਕਬੂਤਰ ਪੀਣ। ਤੇ ਜਿਹੜਾ ਪਾਣੀ ਘਟੂਗਾ ਪਾ ਦਈਏ, ਇਹਦੇ ਉੱਪਰ ਵੀ ਪਾ ਦਿੰਦੇ ਆ, ਪਾਣੀ ਠੰਡਾ ਰਹਿੰਦਾ ਏ। ਲਓ ਜੀ, ਤੇ ਬਸ ਹੁਣ ਚੱਲਦੇ ਆ ਉੱਪਰ ਵਾਲੇ ਕਬੂਤਰਾਂ ਨੂੰ ਪਾਉਂਦੇ ਆ ਦਾਣੇ। ਚਲੋ ਚੱਲੀਏ ਉੱਪਰ। ਲੋ ਬਾਈ ਮਿੱਤਰੋ, ਪਹੁੰਚ ਗਏ ਆਪਾਂ ਉੱਪਰ। ਤੇ ਸਭ ਤੋਂ ਪਹਿਲਾਂ ਖੋਲਦੇ ਆ ਇਹਨਾਂ ਨੂੰ, ਡੋਲੀ ਵਾਲਿਆਂ ਨੂੰ। ਕਿੱਡੀ ਰੱਸੀ ਲੈ ਕੇ ਬੈਠੇ ਆ ਉੱਪਰ। ਤੇ ਹੁਣ ਖੋਲਦੇ ਆ ਇੱਧਰ ਵਾਲੇ ਕਬੂਤਰ। ਇਹਨਾਂ ਨੂੰ ਚੁਗਣ ਤੋਂ ਸਭ ਤੋਂ ਪਹਿਲਾਂ ਬਸ ਇਹ ਜਿਹੜੀ ਸਰੋਂ ਬਚੀ ਵੀ ਇਹ ਤੇ ਹੋਰ ਦਾਣਾ ਫੱਕਾ ਜਿਹੜਾ ਨੀਚੇ ਗਿਰਿਆ ਵਾ, ਸਾਫ਼ ਕਰ ਦੂੰਗੇ ਬਿਲਕੁਲ। ਤੇ ਉਨੇ ਚਿਰ 'ਚ ਆਪਾਂ ਭਰਦੇ ਆ ਪਾਣੀ। ਤੇ ਚੱਲਦੀ ਵੀਡੀਓ ਨੂੰ ਕਰ ਲਿਓ ਚੈਨਲ ਨੂੰ subscribe, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਤੇ comment ਕਰਕੇ ਜਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਆ ਜਾਣੇ ਕਬੂਤਰ ਬਾਹਰ, ਆਪਾਂ ਇੰਨਾ ਪਾਣੀ ਭਰ ਲਈਏ। ਬਈ ਮਿੱਤਰੋ, ਪਾਣੀ ਭਰ ਕੇ ਲੈ ਆਏ ਆਪਾਂ ਬਸ, ਤੇ ਇਹਨੂੰ ਧੋ ਕੇ ਭਰ ਦਿੰਦੇ ਆ ਸਾਰੇ। ਆਪਾਂ ਪਾਣੀ ਤਾਜ਼ਾ ਭਰੀਦਾ ਏ ਤੇ ਨਾਲ ਦੀ ਨਾਲ ਇੱਕ ਵਾਰ ਹੱਥ ਮਾਰ ਦਈਦਾ, ਧੋ ਕੇ ਭਰੀਦੇ ਏ। ਕਬੂਤਰ ਤੰਦਰੁਸਤ ਰਹਿੰਦੇ ਐ। ਲੋ ਬਾਈ ਮਿੱਤਰੋ, ਤੇ ਲੋ ਜੀ, ਪਾਣੀ ਆਪਾਂ ਇਹਦੇ ਆ ਪਾ ਤੇ ਇਹਨਾਂ ਨੂੰ ਖਾਣ ਤੋਂ ਦਾਣੇ। ਤੇ ਆਪਾਂ ਕਰਦੇ ਆਂ ਜੀ ਆਪਣੀ ਵੀਡੀਓ ਦਾ ਇੱਥੇ ਹੀ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ like ਕਰਿਓ, share ਕਰਿਓ ਤੇ ਆਪਣੇ ਚੈਨਲ ਨੂੰ ਕਰ ਲਿਓ subscribe, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੋੜੀ ਦੇ ਆਂਡੇ ਰੱਖੇ ਸੀ ਆਪਾਂ ਨੇ ਕਬੂਤਰੀਆਂ ਹੀ ਨੀਚੇ, ਤੇ ਦੱਸਿਓ ਜੀ। ਤੇ ਇੱਕ ਜੋੜੀ ਹੋਰ ਲਾਵਾਂਗੇ ਕੱਲ੍ਹ ਨੂੰ ਆਪਾਂ, ਕਬੂਤਰੀ ਲੈ ਕੇ ਆਣੀ ਆ ਮੁੰਡੇ ਕੋਲੋਂ, ਉਹ ਲਾਵਾਂਗੇ, ਉਹ ਵੀ ਦਿਖਾਵਾਂਗੇ। ਤੇ ਪਾਏ ਕਰਾਂਗੇ ਹੁਣ ਹਫਤੇ 'ਚ ਇੱਕ ਅੱਧੀ ਵੀਡੀਓ ਪਾ ਦਿਆ ਕਰਾਂਗੇ, ਤੇ ਬਾਕੀ ਆਉਣਗੇ ਸ਼ਾਰਟ ਡੇਲੀ। ਤੇ ਚੈਨਲ ਨੂੰ ਕਰ ਲਿਓ subscribe, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਇਹਦੇ ਵਿੱਚੋਂ ਬਸ ਆਹ ਦੇਖੋ ਠੋਰਾਂ ਲੱਗ ਗਈਆਂ ਜੀ, ਦਿਖਦੀਆਂ। ਆਹ ਦੇਖੋ, ਇੱਕ ਅੱਧੇ ਦਿਨ ਤੱਕ ਬੱਚੇ ਨਿਕਲ ਜੂਗੇ। ਤੇ ਕਰ ਲਓ ਜੀ ਚੈਨਲ ਨੂੰ subscribe ਤੇ comment ਕਰਕੇ ਜਿੰਨੇ ਵੀ ਵੀਡੀਓ ਦੇਖਣਗੇ ਜਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਤੇ ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਜਦ ਤੱਕ ਲਈ ਸਤਿ ਸ੍ਰੀ ਅਕਾਲ।